31 ਜਨਵਰੀ 2016, ਤਸਵੀਰਾਂ ਦੇ ਵਿੱਚ ਇਹੀ ਇਸ ਵਿਆਹੇ ਜੋੜੇ ਦੀ ਵਿਆਹ ਦੀ ਤਰੀਕ ਸੀ, ਪਰ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਸ ਕੁੜੀ ਤੇ ਉਸ ਦੇ ਸਹੁਰਾ ਪਰਿਵਾਰ ਵੱਲੋਂ ਜ਼ੁਲਮ ਕੀਤੇ ਜਾ ਰਹੇ ਸੀ ਤੇ ਇਸ ਦੇ ਪਿਓ ਨੇ ਆਪ ਦਾ ਜਿਗਰਾ ਦੱਸਦੇ ਹੋਏ ਸਮਾਜ ਦੇ ਲੋਕਾਂ ਨੂੰ ਜਾਗਰੂਕ ਕਰਨ ਤੇ ਸੁਨੇਹਾ ਦੇਣ ਵਾਲਾ ਕਦਮ ਚੱਕਿਆ। ਪਰਿਵਾਰ ਦਾ ਕਹਿਣਾ ਹੈ ਕਿ ਸਹੁਰੇ ਪੱਖ ਵੱਲੋਂ ਲਗਾਤਾਰ ਇਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਲੱਖਾਂ ਕੋਸ਼ਿਸ਼ ਕਰਨ ਤੋਂ ਬਾਅਦ ਵੀ ਇਸ ਨੂੰ ਸਹੁਰਾ ਪਰਿਵਾਰ ਵੱਲੋਂ ਤੰਗ ਕਰਨਾ ਘੱਟ ਨਹੀਂ ਕੀਤਾ ਗਿਆ। ਇਸ ਤੋਂ ਬਾਅਦ ਇਸ ਦੇ ਪਿਤਾ ਨੇ ਜਿਵੇਂ ਇਹ ਕੁੜੀ ਆਪਦੇ ਘਰੋਂ ਵਿਆਹ ਵਾਲੇ ਦਿਨ ਤੋਰੀ ਸੀ, ਉਦਾਂ ਹੀ ਗਾਜੇ ਬਾਜੇ ਦੇ ਨਾਲ ਕੁੜੀ ਨੂੰ ਆਪਦੇ ਘਰ ਲਿਆਇਆ ਤੇ ਧੂਮ-ਧਾਮ ਦੇ ਨਾਲ ਉਸ ਦੀ ਘਰ ਵਾਪਸੀ ਕਰਵਾਈ ਗਈ। ਤੇ ਜਿਹੜੀ ਵਿਆਹੀ ਧੀ ਨੇ ਵਿਆਹ ਵਾਲੇ ਜੋੜੇ ਦੇ ਨਾਲ ਲਾਲ ਚੁਨਰੀ ਓਢੀ ਹੋਈ ਸੀ, ਉਹ ਵਾਪਸ ਲਿਆ ਕੇ ਉਸੇ ਧੀ ਦੇ ਹੱਥੋਂ ਬੂਹੇ ਤੇ ਟੰਗ ਦਿੱਤੀ। ਇਹ ਤਸਵੀਰਾਂ ਕਾਨਪੁਰ ਦੀਆਂ ਹਨ, ਜਿੱਥੇ ਲਗਾਤਾਰ ਇੱਕ ਔਰਤ ਨੂੰ ਉਸ ਦੇ ਸਹੁਰਾ ਪੱਖ ਵੱਲੋਂ ਲਗਾਤਾਰ 8 ਸਾਲਾਂ ਤੋਂ ਤੰਗ ਕੀਤਾ ਜਾ ਰਿਹਾ ਸੀ ਤੇ ਹੁਣ ਜਦੋਂ ਉਸ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਉਹਨੇ ਆਪ ਦੇ ਮਾਪਿਓ ਨੂੰ ਇਹ ਸਾਰੀ ਵਾਰਦਾਤ ਬਾਰੇ ਦੱਸਿਆ, ਜਿਸ ਤੋਂ ਬਾਅਦ ਪੀੜਿਤ ਔਰਤ ਦੇ ਪਿਤਾ ਨੇ ਸਮਝਦਾਰੀ ਦੱਸਦੇ ਹੋਏ ਆਪ ਦੀ ਧੀ ਨੂੰ ਆਪ ਦੇ ਘਰ ਵਾਪਸ ਲਿਆਉਣ ਦਾ ਫੈਸਲਾ ਕੀਤਾ। Jagbani ਟੀਵੀ ਲਈ ਨਿਊਜ਼ ਡੈਸਕ ਤੋਂ ਸੁਨੀਲ ਕੁਮਾਰ ਦੀ ਰਿਪੋਰਟ।